ਸਮੱਸਿਆ ਨੂੰ ਜੇਕਰ ਦੇਖਿਆ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਟਰੈਫਿਕ ਪੁਲਿਸ ਹੈ ਜੋ ਟਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ ਲਗਾਤਾਰ ਫੇਲ ਹੋ ਰਹੀ ਹੈ। ਅਧਿਕਾਰੀ ਬਦਲਦੇ ਰਹਿੰਦੇ ਨੇ, ਲੇਕਿਨ ਜੋ ਆਮ ਜਨਤਾ ਹੈ ਉਹਨਾਂ ਨੂੰ ਟਰੈਫਿਕ ਪੁਲਿਸ ਦੀ ਅਣਗਹਿਲੀ ਕਾਰਨ ਕਾਫੀ ਵਾਰ ਆਪਣੀਆਂ ਜਾਨਾਂ ਗਵਾਉਣੀਆਂ ਪੈਂਦੀਆਂ ਨੇ, ਖਮਿਆਜ਼ੇ ਭੁਗਤਣੇ ਪੈਂਦੇ ਨੇ। ਇਸ ਸੰਬੰਧ ਦੇ ਵਿੱਚ ਡੀਜੀਪੀ ਪੰਜਾਬ ਨੂੰ, ਡੀਜੀਪੀ ਸਿਕਿਉਰਿਟੀ ਪੰਜਾਬ ਨੂੰ ਸੁਰਿੰਦਰ ਚੱਡਾ ਜੀ ਨੇ ਲੈਟਰ ਪਾ ਪਾ ਕੇ ਕਈ ਵਾਰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਦੇ ਜਦੋਂ ਇਹਨਾਂ ਨੂੰ ਜਵਾਬ ਵੀ ਆਏ ਨੇ ਕਿ ਸਾਰੇ ਐਸਐਸਪੀਆਂ ਨੂੰ ਉਹਨਾਂ ਨੇ ਲੈਟਰ ਵੀ ਕੱਢੇ ਨੇ ਕਿ ਇਹਨਾਂ ਦੀ ਇੱਕ ਵਾਰ ਸਲਾਹ ਲਈ ਜਾਵੇ। ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਹਨਾਂ ਨੂੰ ਕੀ ਜੋ ਹੈ ਨੌਲੇਜ ਹੈ ਤੇ ਕਿਸ ਤਰ੍ਹਾਂ ਇਹ ਡੀਜੀਪੀ ਪੰਜਾਬ ਤੱਕ ਪਹੁੰਚ ਗਏ, ਜੋ ਕਿ ਇਹਨਾਂ ਕੋਲ ਨੌਲੇਜ ਹੈ ਵੀ ਟਰੈਫਿਕ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਸਾਡੇ ਚੈਨਲ 'ਤੇ ਤੁਹਾਡਾ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ।
ਸਰ, ਕਿਸ ਤਰ੍ਹਾਂ ਲੱਗਦਾ ਗਾ ਕਿ ਤੁਸੀਂ ਇੰਨੀਆਂ ਕੋਸ਼ਿਸ਼ਾਂ ਕਰ ਲਈਆਂ, ਡੀਜੀਪੀ ਪੰਜਾਬ ਤੱਕ ਪਹੁੰਚ ਗਏ ਟਰੈਫਿਕ ਸਮੱਸਿਆ ਨੂੰ ਲੈ ਕੇ, ਕਿੰਨਾ ਕੁ ਰਿਸਪੌਂਸ ਮਿਲਿਆ ਅੱਗੋਂ ਜੀ?
ਦੇਖੋ ਜੀ, ਰਿਸਪੌਂਸ ਇਸ ਤਰ੍ਹਾਂ ਅਗਰ ਅਫਸਰ ਸਾਹਿਬਾਨ ਦਾ ਮੈਂ ਦੇਖਾਂ ਵੀ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਹੈ ਮੇਰੀ ਪੰਜਾਬ ਦੇ ਵਿੱਚ, ਰਿਸਪੌਂਸ ਉਹਨਾਂ ਦਾ ਹੈ, ਬਟ ਉਹਨਾਂ ਕੋਲ ਨਾ ਤਾਂ ਪ੍ਰੋਪਰ ਵਕਤ ਹੈ ਮੈਨੂੰ ਦੇਣ ਲਈ ਔਰ ਨਾ ਹੀ ਉਹ ਪ੍ਰੋਪਰ ਮੈਨੇਜ ਕਰ ਸਕਦੇ ਨੇ। ਮੈਂ ਪਿਛਲੇ ਤਕਰੀਬਨ ਕਈ ਮਹੀਨਿਆਂ ਤੋਂ ਕਿ ਕਈ ਸਾਲਾਂ ਤੋਂ ਇਸ ਚੀਜ਼ ਨੂੰ ਮੈਂ ਲੈ ਕੇ ਜੂਝ ਰਿਹਾ ਸੀਗਾ ਅਤੇ ਜਦ ਮੈਂ ਅਫਸਰ ਸਾਹਿਬਾਨਾਂ ਨੂੰ ਇਹ ਪਾਇਆ, ਲੈਟਰ ਪਾਇਆ ਡੀਜੀਪੀ ਸਾਹਿਬ ਨੂੰ, ਤਾਂ ਉਹਨਾਂ ਦਾ ਰਿਵਰਟ ਆਇਆ ਔਰ ਸਾਰੇ ਕਮਿਸ਼ਨਰਸ ਔਰ ਪੰਜਾਬ ਦੇ ਜਿੰਨੇ ਵੀ ਐਸਐਸਪੀ ਨੇ, ਸਾਰਿਆਂ ਤੋਂ ਮੈਨੂੰ ਫੋਨ ਵੀ ਆਏ ਨੇ ਅਤੇ ਮੈਨੂੰ ਹੈਲਪ ਕੀਤੀ ਜਾਵੇ ਔਰ ਮੈਂ ਐਜ਼ ਏ ਕਾਉਂਸਲਰ ਫੋਨ ਦੇ ਉੱਤੇ ਉਹਨਾਂ ਦੀ ਹੈਲਪ ਕਰਦਾ ਰਹਿੰਦਾ। ਫੋਨ ਦੇ ਉੱਤੇ ਮੇਰੀ ਗੱਲਬਾਤ ਚੱਲਦੀ ਰਹਿੰਦੀ ਉਹਨਾਂ ਨਾਲ।
ਸਰ, ਜਦੋਂ ਫੋਨ 'ਤੇ ਗੱਲ ਹੁੰਦੀ ਹੈ ਕਿ ਉਹਨਾਂ ਵੱਲੋਂ ਕਿਹਾ ਨਹੀਂ ਜਾਂਦਾ ਕਿ ਸਾਡੀ ਇੱਥੇ ਆ ਕੇ ਹੈਲਪ ਕੀਤੀ ਜਾਵੇ, ਕਿਉਂਕਿ ਫੋਨ 'ਤੇ ਆਪਾਂ ਦੇਖਦੇ ਹਾਂ ਕਿ ਓਨਾ ਕੰਮ ਨਹੀਂ ਹੋ ਪਾਉਂਦਾ?
ਹਾਂ ਸਰ, ਉਹ ਤਾਂ ਬਿਲਕੁਲ ਸਹੀ ਹੈ। ਉਹਨਾਂ ਦੇ ਫੋਨ ਵੀ ਆਉਂਦੇ ਨੇ ਔਰ ਕਹਿੰਦੇ ਵੀ ਨੇ ਵੀ ਸਰ, ਸਾਨੂੰ ਆ ਕੇ ਸਮਾਂ ਦਿੱਤਾ ਜਾਵੇ। ਔਰ ਸਮੇਂ ਦੇ ਨਾਲ ਨਾਲ ਇਸ ਤਰ੍ਹਾਂ ਹੈਗਾ, ਦੇਖੋ ਸਰ, ਅਗਰ ਮੈਂ ਅੱਜ ਪੂਰੇ ਪੰਜਾਬ ਦੇ ਵਿੱਚ ਕਵਰ ਕਰਦਾ, ਪੰਜਾਬ ਨੂੰ ਪੂਰੇ ਨੂੰ ਕਵਰ ਕਰਦਾ, ਤਾਂ ਨੈਚੁਰਲੀ ਵੀ ਮੈਨੂੰ ਵੀ ਐਕਸਪੈਂਸਿਵ ਹੈਗਾ ਉਹ, ਅਗਰ ਪੂਰੇ ਪੰਜਾਬ ਨੂੰ ਮੈਂ ਕਵਰ ਕਰਦਾ। ਹਾਂ, ਪੋਸੀਬਿਲਿਟੀ ਹੈ, 101% ਪੋਸੀਬਿਲਿਟੀ ਹੈ ਕਿ ਇਹ ਕੰਮ ਜਿਹੜਾ ਟਰੈਫਿਕ ਨੂੰ ਲੈ ਕੇ ਹੈ, ਇਹ ਹੋ ਸਕਦਾ। ਇਹ ਜਿਹੜੀ ਇਸ ਤੋਂ ਸਾਨੂੰ ਨਿਜਾਤ ਮਿਲ ਸਕਦੀ ਹੈ, ਜੋ ਇਹਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਇਨਕਰੋਚਮੈਂਟ ਦੀ ਪ੍ਰੋਬਲਮ ਆ ਰਹੀ ਹੈ ਔਰ ਸੈਕੰਡਲੀ ਜਿਹੜੀ ਹੈਗੀ ਅਨਅਵੇਅਰਨੈਸ ਹੈ ਪਬਲਿਕ ਦੇ ਅੰਦਰ, ਉਹ ਅਨਅਵੇਅਰਨੈਸ ਨੂੰ ਜਿਹੜਾ ਹੈਗਾ ਜਾਗਰੂਕ ਕੀਤਾ ਜਾਵੇ ਤਾਂ ਇਹ ਜਿਹੜੀ ਪ੍ਰੋਬਲਮ ਹੈ ਇਹ ਸੋਲਵ ਆਊਟ ਹੋ ਜਾਊਗੀ। ਔਰ ਮੈਨੂੰ ਇਸ ਚੀਜ਼ ਦੇ ਵਿੱਚ ਇੱਕ ਸਿਰਫ ਹੈਲਪ ਇਹ ਸੀ ਕਿ ਮੈਂ ਲਾਸਟ ਇੱਕ ਲੈਟਰ ਵੀ ਹੋਰ ਵੀ ਪਾਇਆ ਸੀਗਾ ਡੀਜੀਪੀ ਸਾਹਿਬ ਨੂੰ ਕਿ ਮੈਨੂੰ ਇੱਕ ਵਹੀਕਲ ਪ੍ਰੋਵਾਈਡ ਕੀਤਾ ਜਾਵੇ ਸਰਕਾਰ ਵੱਲੋਂ, ਤਾਂ ਕਿ ਮੈਂ ਜਾ ਕੇ ਪੂਰੇ ਪੰਜਾਬ ਦੇ ਅੰਦਰ ਪਬਲਿਕ ਔਰ ਪੁਲਿਸ ਮੁਲਾਜ਼ਮਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਗਰੂਕ ਕਰ ਸਕਾਂ।
ਸਰ, ਤੁਹਾਨੂੰ ਕਿੱਥੋਂ ਨੌਲੇਜ ਮਿਲੀ ਇੰਨੀ? ਕਿਉਂਕਿ ਪੰਜਾਬ ਸਰਕਾਰੀ ਮੁਲਾਜ਼ਮ ਨੇ, ਐਡੇ ਵੱਡੇ ਵੱਡੇ ਅਫਸਰ ਨੇ, ਲੇਕਿਨ ਜਦੋਂ ਉਹਨਾਂ ਤੋਂ ਕੰਟਰੋਲ ਨਹੀਂ ਹੋ ਪਾਈ ਤਾਂ ਕੀ ਉਹਨਾਂ ਨੂੰ ਐਂ ਮਨ 'ਚ ਇੱਕ ਵਾਰ ਜਾਂਦਾ ਹੋਊਗਾ ਵੀ ਜਦੋਂ ਸਾਡੇ ਐਡੇ ਐਡੇ ਮੁਲਾਜ਼ਮ ਨਹੀਂ ਇੰਨਾ ਕੰਮ ਕਰ ਸਕੇ ਤਾਂ ਇਹ ਸਾਡੀ ਕਿਵੇਂ ਹੈਲਪ ਕਰ ਸਕਦਾ?
ਨਹੀਂ ਸਰ, ਇਹਦੇ ਵਿੱਚ ਪਤਾ ਕੀ ਹੈ ਜੀ, ਮੇਰਾ ਜਿਹੜਾ ਐਕਸਪੀਰੀਅੰਸ ਹੈ, ਤਕਰੀਬਨ ਮੈਂ ਬਹੁਤ ਲੰਬੇ ਸਮੇਂ ਤੋਂ ਇਹ ਡਿਪਾਰਟਮੈਂਟਾਂ ਨਾਲ ਰਿਲੇਟਡ ਹਾਂ।
ਮੇਰੀ ਕੰਪਨੀ ਹੈ ਸਟਾਰ ਐਪੈਕਸ, ਜੋ ਕੰਸਲਟੈਂਸੀ ਕਾਉਂਸਲਿੰਗਸ ਪ੍ਰੋਵਾਈਡ ਕਰਦੀ ਹੈ, ਔਰ ਜਿਹੜੇ ਮੇਰੇ ਕੋਲ ਡਿਪਾਰਟਮੈਂਟਸ ਹੈਗੇ ਨੇ, ਉਹ ਹੈਗਾ transport departments, RTO, insurance sector ਔਰ ਇਨਕਮ ਟੈਕਸ ਸੈਕਟਰ। ਔਰ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਮੈਂ ਇੰਨੇ ਟਾਈਮ ਤੋਂ ਸੇਵਾ ਦੇ ਰਿਹਾ ਪਬਲਿਕ ਨੂੰ, ਉਹਨਾਂ ਦਾ ਕੰਮ ਕਰ ਰਿਹਾ, ਤਾਂ ਉਹਦੇ ਵਿੱਚ ਇਹ ਚੀਜ਼ਾਂ ਕਾਮਨ ਮੈਨੂੰ ਦੇਖਣ ਨੂੰ ਮਿਲਦੀਆਂ ਨੇ। ਜਦ ਕਲਾਇੰਟਸ ਮੇਰੇ ਕੋਲ ਆਉਂਦਾ ਹੈ ਜਾਂ ਮੇਰੀ ਕਲਾਇੰਟਸ ਨਾਲ ਗੱਲ ਹੁੰਦੀ ਹੈ ਵੀ ਯਾਰ ਇੱਦਾਂ ਕਰਕੇ ਆਹ ਮਿਸਹੈਪਨਿੰਗ ਹੋ ਗਈ, ਇੱਦਾਂ ਹੋ ਗਈ, ਔਰ ਮੈਂ ਖੁਦ ਵੀ ਇਹਨੂੰ ਪੂਰਾ ਪ੍ਰੋਪਰ ਵਾਚ ਕਰਦਾ, ਔਰ ਵਾਚ ਕਰਨ ਦੇ ਨਾਲ ਨਾਲ ਮੈਂ ਇਹ ਚੀਜ਼ਾਂ ਨੂੰ ਵੀ ਦੇਖ ਰਿਹਾ ਵੀ ਇਹ ਚੀਜ਼ਾਂ ਪੋਸੀਬਿਲਿਟੀ ਹੈਗੀ ਹੈ, 101% ਪੋਸੀਬਿਲਿਟੀ ਹੈ ਵੀ ਇਹ ਚੀਜ਼ਾਂ ਨੂੰ ਅਸੀਂ ਨਿਜਾਤ ਦੇ ਸਕਦੇ ਹਾਂ। ਇਹਦੇ ਲਈ ਸਿਰਫ ਇੱਕ ਸ਼ਾਸਨ ਔਰ ਪ੍ਰਸ਼ਾਸਨ ਔਰ ਪਬਲਿਕ ਔਰ ਪੁਲਿਸ, ਇਹ ਚਾਰ ਚੀਜ਼ਾਂ ਅਗਰ ਸਹਿਯੋਗ ਕਰਨ, ਅਗਰ ਪ੍ਰੋਪਰ ਤਰੀਕੇ ਨਾਲ ਮਾਰਕੀਟ ਦੇ ਅੰਦਰ ਜਾ ਕੇ ਅਗਰ ਪੁਲਿਸ ਮੁਲਾਜ਼ਮ ਨੇ ਉਹ ਮਾਰਕੀਟ 'ਚ ਜਾਂਦੇ ਵੀ ਨੇ ਤਾਂ ਉਹ ਕਾਉਂਸਲਿੰਗ ਨਹੀਂ ਕਰਦੇ ਉਹਨਾਂ ਦੀ। ਵਨ ਟਾਈਮ ਅਫਸਰ ਨੇ ਕਹਿ ਤਾ ਵੀ ਜਾਓ ਜੀ, ਅੱਜ ਕੰਪਲੇਂਟ ਆਈ ਹੈ ਜਾਂ ਕੁਛ ਪ੍ਰੋਬਲਮ ਆਈ ਹੈ, ਤਾਂ ਤੁਸੀਂ ਇਹ ਚੀਜ਼ ਨੂੰ ਜਾ ਕੇ ਸੋਲਵ ਆਊਟ ਕਰੋ, ਤਾਂ ਇੱਕ ਦਿਨ ਟਰੈਫਿਕ ਪੁਲਿਸ ਜਾਂਦੀ ਹੈ, ਉਸ ਦਿਨ ਉਹ ਕੰਮ ਕਰ ਦਿੰਦੀ ਹੈ ਆਪਣਾ, ਸੈਕਿੰਡ ਡੇ ਫੇਰ ਉੱਥੇ ਹੀ ਸਾਰਾ ਕੁਛ ਆ ਜਾਂਦਾ। ਅਗਰ ਉਹ ਪ੍ਰੋਪਰ ਇੱਕ ਨੀਟ ਟੀਮ ਬਣਾ ਲੈਣ ਵੀ ਯਾਰ ਆਪਾਂ ਨੇ ਅੱਜ 2 ਘੰਟੇ ਜਿਹੜਾ ਹੈਗਾ ਵਾਕਿੰਗ ਕਰਨੀ ਹੈ ਔਰ ਅਵੇਅਰ ਕਰਨਾ ਲੋਕਾਂ ਨੂੰ। ਸਭ ਤੋਂ ਵੱਡੀ ਜਿਹੜੀ ਦਿੱਕਤ ਹੈਗੀ ਹੈ ਟਰੈਫਿਕ ਦੇ ਅੰਦਰ, ਉਹ ਹੈਗੀ ਇਨਕਰੋਚਮੈਂਟ। ਸਰਕਾਰੀ ਥਾਂ, ਪਬਲਿਕ ਦੀ ਥਾਂ, ਰੋਜ਼ ਨਿਊਜ਼ਪੇਪਰਾਂ ਦੇ ਵਿੱਚ ਜੇ ਤੁਸੀਂ ਕਹੋ ਵੀ ਖਬਰਾਂ ਲੱਗਦੀਆਂ ਨੇ, ਪਰ ਉਹਦੇ ਉੱਤੇ ਕੋਈ ਵੀ ਸੁਣਵਾਈ ਨਹੀਂ ਹੁੰਦੀ। ਅਗਰ ਇਹ ਚੀਜ਼ ਇਨਕਰੋਚਮੈਂਟ ਨੂੰ ਪ੍ਰੋਪਰ ਤਰੀਕੇ ਨਾਲ ਹਟਾਇਆ ਜਾਵੇ। ਸਮਾਜ ਦੇ ਵਿੱਚ ਮੇਰੀ ਕਈ ਅਫਸਰਾਂ ਨਾਲ ਗੱਲ ਹੋਈ, ਕਹਿੰਦੇ ਜੀ ਇਨਕਰੋਚਮੈਂਟ ਹੁੰਦੀ ਹੈ ਜੀ, ਫਿਰ ਜੇ ਅਸੀਂ ਜਾਂਦੇ ਹਾਂ ਜੀ ਉੱਥੇ ਰੌਲਾ ਪੈ ਜਾਂਦਾ। ਮੈਂ ਕਿਉਂ ਰੌਲਾ ਪੈ ਜਾਂਦਾ ਜੀ? ਤੁਸੀਂ ਦੇਖੋ ਨਾ ਸਹੀ ਕੌਣ ਹੈ ਔਰ ਗਲਤ ਕੌਣ ਹੈ। ਅਗਰ ਤੁਸੀਂ ਨਹੀਂ ਦੇਖੋਗੇ ਤਾਂ ਹੋਰ ਕੌਣ ਦੇਖੂਗਾ ਉਹਨਾਂ ਨੂੰ? ਉਹੀ ਚੀਜ਼ ਨੂੰ ਕਹਿ ਕੇ ਆਪਣਾ ਮੇਰੇ ਤੋਂ ਪਿੱਛੇ ਛੁਡਾ ਲੈਂਦੇ ਨੇ ਵੀ ਇੱਦਾਂ ਅਸੀਂ ਗਏ ਸੀ ਜੀ, ਫਲਾਣੀ ਜਗ੍ਹਾ ਗਏ ਅਸੀਂ, ਇੱਕ ਅਫਸਰ ਕਹਿੰਦਾ ਜੀ ਅਤੇ ਉੱਥੇ ਐਂ ਜੀ ਕੋਈ ਬਜ਼ੁਰਗ ਸੀਗਾ 70 ਸਾਲ ਦਾ, 60 ਸਾਲ ਦਾ, ਉਹਨੂੰ ਅਟੈਕ ਹੋ ਗਿਆ, ਪਬਲਿਕ ਸਾਡੇ ਮਗਰ ਲੱਗ ਗਈ। ਉਹ ਮੈਂ ਕਿਹਾ ਮੇਰੇ ਮਾਲਕੋ, ਜੇ 60-70 ਸਾਲ ਦਾ ਸੀ, ਸਭ ਤੋਂ ਵੱਡੀ ਦਿੱਕਤ ਇਹ ਆ ਗਈ, ਉਹ 60-70 ਸਾਲ ਦਾ ਬੰਦਾ ਰੇਹੜੀ ਕਿਉਂ ਚਲਾ ਰਿਹਾ? ਤੁਸੀਂ ਉਹਦੀ ਬੈਕਗਰਾਊਂਡ ਕਿਉਂ ਨਹੀਂ ਦੇਖੀ ਵੀ 60 ਸਾਲ ਦਾ, 70 ਸਾਲ ਦਾ ਬਜ਼ੁਰਗ ਬੰਦਾ ਰੇਹੜੀ ਚਲਾ ਰਿਹਾ? ਉਹ ਤਾਂ ਵੈਸੇ ਵੀ ਉਹਨੇ ਜਾਣ ਵਾਲਾ ਸੀਗਾ। ਉਹ ਤੁਹਾਡੇ ਤੁਸੀਂ ਕਹਿੰਦੇ ਵੀ ਉਹ 'ਤੇ ਪੈ ਗਿਆ। ਤੁਸੀਂ ਪਬਲਿਕ ਨੂੰ ਮੋਟੀਵੇਟ ਨਹੀਂ ਕਰੋਗੇ। ਪਬਲਿਕ ਨੂੰ ਮੋਟੀਵੇਟ ਕਰੋ, ਮੋਟੀਵੇਸ਼ਨ ਹੈ ਨਹੀਂ ਗੀ।
ਜੇਕਰ ਗੱਲ ਕੀਤੀ ਜਾਵੇ ਟਰੈਫਿਕ ਦੀ ਅਣਗਹਿਲੀ ਦੇ ਕਾਰਨ ਜਾਂ ਜਦੋਂ ਕੋਈ ਹਾਦਸਾ ਹੁੰਦਾ ਹੈ ਤਾਂ ਉਹਨਾਂ ਦਾ ਜੋ ਹੈ ਜ਼ਿੰਮੇਵਾਰ ਕਿਹਨੂੰ ਮੰਨਿਆ ਜਾ ਸਕਦਾ ਗਾ ਜੀ?
ਹਾਦਸਿਆਂ ਦਾ ਦੇਖੋ ਸਰ, ਇੱਕ ਛੋਟੀ ਜਿਹੀ ਗੱਲ ਹੈ। ਤੁਸੀਂ ਆਪਣੇ ਘਰ ਦੇ ਮੁਖੀ ਹੋ ਔਰ ਤੁਸੀਂ ਆਪਣੇ ਘਰ ਦਾ ਪਾਲਣ ਪੋਸ਼ਣ ਕਰ ਰਹੇ ਹੋ ਜਾਂ ਤੁਸੀਂ ਕੋਈ ਡਿਊਟੀ ਕਰ ਰਹੇ ਹੋ, ਚਾਹੇ ਪ੍ਰੈਸ ਰਿਪੋਰਟਿੰਗ ਕਰ ਰਹੇ ਹੋ, ਅਗਰ ਤੁਹਾਡੇ ਕੰਮ ਦੇ ਵਿੱਚ ਕੋਈ ਤਰੁੱਟੀ ਆਉਂਦੀ ਹੈ, ਤੁਹਾਡੇ ਤੋਂ ਕੋਈ ਕਿਸੇ ਨੂੰ ਨੁਕਸਾਨ ਹੁੰਦਾ, ਤਾਂ ਜਿਹੜਾ ਉਹਦਾ ਕਰਤਾ ਧਰਤਾ ਹੈ, ਜਿਹਦੇ ਹੱਥ ਡਿਊਟੀ ਹੈ, ਤਾਂ ਉਹੀ ਮੰਨਿਆ ਜਾਊਗਾ।
ਜੇ ਅਜਿਹੇ ਕਹਿੰਦੇ ਅਧਿਕਾਰੀ ਤੇ ਕੁਛ ਅਧਿਕਾਰੀਆਂ ਤੇ ਕਾਰਵਾਈ ਹੋਵੇ ਤਾਂ ਮੈਨੂੰ ਲੱਗਦਾ ਗਾ ਕਿ ਸੁਧਾਰ ਹੋ ਸਕਦਾ ਗਾ?
ਪਤਾ ਕੀ ਹੈ, ਦੇਖੋ ਜੀ, ਇਹਨਾਂ ਚੀਜ਼ਾਂ ਨਾਲ ਨਹੀਂ, ਕਾਰਵਾਈਆਂ ਨਾਲ ਨਹੀਂ ਕੁਛ ਹੁੰਦਾ ਜੀ।
ਵੈਸੇ ਹੋਣੀ ਚਾਹੀਦੀ।
ਮੈਨੂੰ ਸਟਾਫ ਦਿੱਤਾ ਜਾਵੇ, ਉਹਨਾਂ ਦਾ, ਮੈਂ ਉਹਨਾਂ ਨੂੰ ਇਸ ਚੀਜ਼ ਨੂੰ ਗਾਈਡ ਕਰ ਸਕਦਾ। ਕਿਉਂ ਨਹੀਂ ਜਾਂਦੇ ਨੇ? ਪਰ ਕਿਤੇ ਨਾ ਕਿਤੇ ਕੀ ਹੈ ਜੀ, ਦੇਖੋ, ਅਗਰ ਛੋਟਾ ਅਫਸਰ ਆ, ਉਹ ਤੋਂ ਵੱਡੇ ਅਫਸਰ ਨੂੰ ਕਿਤੇ ਨਾ ਕਿਤੇ ਦਿੱਕਤ ਆ ਗਈ, ਉਸ ਤੋਂ ਵੱਡੇ ਅਫਸਰ ਨੂੰ ਕਿਸੇ ਮੰਤਰੀ ਦੀ ਦਿੱਕਤ ਆ ਗਈ ਵੀ ਜੀ ਇਹ ਇੱਦਾਂ ਨਹੀਂ ਕਰਨਾ ਜੀ, ਆਹ ਨਹੀਂ ਕਰਨਾ। ਯਾਰ, ਇਹ ਚੀਜ਼ਾਂ ਤਾਂ
ਕਈਆਂ ਕਈਆਂ ਅਫਸਰਾਂ ਕੋਲ ਵੀ ਗਏ ਆਂਗੇ, ਉਹ ਕਹਿੰਦੇ ਨੇ ਕਿ ਯਾਰ ਮੈਂ ਤਾਂ ਜ਼ਿਲ੍ਹਾ ਇੰਚਾਰਜ ਹਾਂ ਜਾਂ ਮੈਂ ਡੀਐਸਪੀ ਹਾਂ, ਮੇਰੇ ਕੋਲ ਤਾਂ ਮੁਲਾਜ਼ਮ ਹੀ ਨਹੀਂ ਹੈਗੇ, ਰਿਟਾਇਰ ਹੋ ਰਹੇ ਨੇ, ਮਰ ਰਹੇ ਨੇ, ਲੇਕਿਨ ਉਹਨਾਂ ਦੀ ਥਾਂ 'ਤੇ ਭਰਤੀ ਨਹੀਂ ਹੋ ਰਹੀ। ਇੱਕ ਵੱਡਾ ਕਾਰਨ ਇਹ ਵੀ ਮੰਨਿਆ ਜਾ ਸਕਦਾ।
ਸਾਰੇ ਜਿਹੜੀ ਚੀਜ਼ ਹੈ ਨਾ, ਇਹ ਕਾਮਨ ਔਰ ਬੇਸਿਕ ਚੀਜ਼ ਹੈ ਟ੍ਰੈਫਿਕ। ਮੈਂ ਤੁਹਾਡੀ ਮਾਰਕੀਟ 'ਚ ਆ ਗਿਆ, ਤੁਸੀਂ ਆਪਣੀ ਸ਼ਾਪ ਕਰ ਰਹੇ ਹੋ ਜਾਂ ਕੋਈ ਬਿਜ਼ਨਸ ਕੁਝ ਵੀ ਕਰ ਰਹੇ ਹੋ ਜਾਂ ਉੱਥੋਂ ਰਾਹਗੀਰ ਹੋ ਤੁਸੀਂ, ਮੈਂ ਤੁਹਾਨੂੰ ਇੱਕ ਵਾਰ ਕਹਿ ਦਿੱਤਾ, ਪ੍ਰੋਪਰ ਅਫਸਰ ਆਵੇ ਤਾਂ ਸਹੀ ਨਾ ਮਾਰਕੀਟ 'ਚ, ਉਹਦੀ ਡਿਊਟੀ ਹੈ, ਆਵੇ। ਉਹ ਕਹਿੰਦਾ ਜੀ ਤੁਸੀਂ ਭਾਈ ਜੀ ਇੱਦਾਂ ਨਹੀਂ, ਇੱਦਾਂ ਕਰਨਾ।
ਜਿਹੜਾ ਜੀ ਐਂ ਕਹਿੰਦਾ ਗਾ, ਉਹਦੀ ਤਾਂ ਫਿਰ ਬਦਲੀ ਕਰ ਦੇਣਾ ਆਪਣੇ ਜਿਹੜੇ ਮੰਤਰੀ ਨੇ ਇੱਥੇ ਵਿੱਚ ਇਹਨਾਂ ਨੇ।
ਇਹ ਚੀਜ਼ਾਂ ਮੈंने ਵੀ ਫੇਸ ਕੀਤੀਆਂ ਨੇ ਜੀ। ਕੁਛ ਅਧਿਕਾਰੀਆਂ ਨਾਲ ਪਹਿਲਾਂ ਮੈਂ ਜਿਵੇਂ ਕੰਮ ਕੀਤਾ ਤਾਂ ਉਹ ਕੋਈ ਪਰੇਸ਼ਾਨੀ ਆਈ ਤਾਂ ਉਹ ਕਹਿੰਦਾ ਜੀ ਕੀ ਹੋ ਗਿਆ? ਮੈਂ ਕਿਹਾ ਜੀ, ਉਹ ਕਹਿੰਦੇ ਨਹੀਂ ਜੀ, ਜਾ ਨਹੀਂ ਸਕਦੇ ਅਸੀਂ, ਅਸੀਂ ਇਹ ਨਹੀਂ ਕਰ ਸਕਦੇ।
ਜੇ ਕਿਤੇ ਆਪਣੇ ਮੰਤਰੀ ਜਾਂ ਆਪਣੇ ਲੋਕਲ ਐਮਐਲਏ ਹੁੰਦੇ ਨੇ ਜਿਹੜੇ, ਇਹ ਕਿਤੇ ਟਰੈਫਿਕ ਪੁਲਿਸ ਨੂੰ ਖੁੱਲ੍ਹਾ ਛੱਡ ਦੇਣ ਕਿ ਤੁਸੀਂ ਸੁਧਾਰ ਕਰੋ, ਤਾਂ ਲੱਗਦਾ ਹੈਗਾ ਕਿ ਉਹ ਵਧੀਆ ਐਫਰਟ ਕਰ ਸਕਦੇ ਨੇ।
ਸਾਹਿਬ, ਮੈਂਨੇ ਇੱਕ ਮੇਲ ਕੀਤੀ ਸੀਗੀ ਆਪਣਾ ਐਸਐਸਪੀ ਸਾਹਿਬ ਨੂੰ, ਤਕਰੀਬਨ ਜਦ ਇਹ ਨਵੇਂ ਆਏ ਨੇ। ਜਦੋਂ ਮੇਲ ਕੀਤੀ ਹੈ ਉਹਨਾਂ ਨੂੰ ਤਾਂ ਤੀਸਰੇ ਚੌਥੇ ਦਿਨ ਬਾਜ਼ਾਰ ਦੇ ਅੰਦਰ ਕਾਰਵਾਈ ਹੋ ਗਈ ਸੀ ਔਰ ਉਹਦੇ ਵਿੱਚ ਆਪਣੇ ਸਾਡੇ ਜਿਹੜੇ ਇੱਥੇ ਦੇ ਉਹ ਨੇ ਮੰਤਰੀ, ਉਹਨਾਂ ਦਾ ਵੀ ਬਿਆਨ ਆਇਆ ਟ੍ਰੈਫਿਕ ਨੂੰ ਲੈ ਕੇ, ਡੀਸੀ ਸਾਹਿਬ ਦਾ ਵੀ ਬਿਆਨ ਆਇਆ ਔਰ ਐਸਐਸਪੀ ਸਾਹਿਬ ਦਾ ਵੀ ਬਿਆਨ ਆਇਆ ਔਰ ਕੁਝ ਸੋਸ਼ਲ ਵਰਕਰ ਉਹਨਾਂ ਦੇ ਵੀ ਬਿਆਨ ਆਏ। ਸੋਸ਼ਲ ਮੀਡੀਆ 'ਤੇ ਮੈਂ ਦੇਖੀ ਕਾਰਵਾਈ ਔਰ ਮੈਂ ਸਟੇਟ 'ਚ ਨਹੀਂ ਸੀਗਾ, ਆਊਟ ਆਫ ਸਟੇਟ ਸੀਗਾ, ਤਾਂ ਉਹ ਮੈਂ ਜਦ ਇੱਕ ਦਿਨ ਦੇਖਿਆ ਤਾਂ ਪਿਕਚਰਸ ਲੱਗੀਆਂ ਹੋਈਆਂ ਸੀ ਬਹੁਤ ਜ਼ਿਆਦੀਆਂ ਔਰ ਮੈਂਨੇ ਇੱਕ ਮੇਲ ਕੀਤੀ ਔਰ ਕਾਰਵਾਈ ਹੋਈ। ਬਸ ਉਸੇ ਦਿਨ ਹੀ ਕਾਰਵਾਈ ਹੋਈ। ਉਹਦੀ ਪਿਕਚਰਾਈਜੇਸ਼ਨ ਜਿਹੜੀ ਮੇਰੇ ਕੋਲ ਸਾਰਾ ਕੁਝ ਸੇਵ ਹੈ, ਉਸ ਤੋਂ ਬਾਅਦ ਨਹੀਂ ਹੋਈ।
ਸਰ, ਤੁਸੀਂ ਇੱਕ ਨਕਸ਼ੇ ਵੀ ਬਣਾਏ ਹੋਏ ਨੇ ਟ੍ਰੈਫਿਕ ਨੂੰ ਲੈ ਕੇ, ਉਹਨਾਂ ਨੂੰ ਵੀ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ ਵੀ ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਹੈ ਵੀ ਜੋ ਹੈ ਇਸ ਤਰ੍ਹਾਂ ਆਪਾਂ ਡਰਾਈਵਿੰਗ ਨੂੰ ਜੋ ਹੈ ਸ਼ਹਿਰ ਦੀ ਜੋ ਹੈ ਸਹੀ ਕਰ ਸਕਦੇ ਹਾਂ।
ਜਿਹੜੀ ਸੜਕ ਹੈ ਨਾ ਜੀ, ਇਹਦੀਆਂ ਅੱਖਾਂ ਨੇ ਕੁਛ, ਜਿਹੜੀਆਂ ਇੰਡੀਕੇਸ਼ਨਸ ਨੇ ਇਹਨਾਂ ਦੀਆਂ, ਉਹ ਅੱਖਾਂ ਨੇ। ਹੁਣ ਇਹ 2016 ਦੇ ਵਿੱਚ ਮੈਂਨੇ ਐਸਐਸਪੀ ਥਿੰਦ ਸਾਹਿਬ ਸੀਗੇ, ਉਹਨਾਂ ਨਾਲ ਜਦ ਮੇਰੀ ਮੀਟਿੰਗ ਸੀ ਤਾਂ ਇਹ ਚੀਜ਼ ਬਣੀ ਸੀ। ਉਹ ਕਹਿੰਦੇ ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਹੋਣੀ ਹੈ ਸਰ, ਤਾਂ ਆਪਾਂ ਇਸ ਚੀਜ਼ ਨੂੰ ਕਰਾਂਗੇ। ਇਹ ਉਸ ਤੋਂ ਬਾਅਦ ਬਣਿਆ ਸੀਗਾ ਜੀ। ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਆਪਣਾ ਹਸਪੀਟਲ ਆ ਗਿਆ ਔਰ ਹਸਪੀਟਲ ਦੇ ਨਾਲ ਨਾਲ ਆ ਗਿਆ ਪੁਨੀਆ ਟਾਵਰ। ਇਹ ਰੋਡ ਉਦੋਂ ਸਿੰਗਲ ਸੀਗੀ, ਤਾਂ ਫਿਰ ਇਹ ਡਬਲ ਕੀਤੀ ਗਈ। ਉਸ ਤੋਂ ਬਾਅਦ ਮੈਂਨੇ ਹੋਰ ਵੀ ਨਾਲ ਦਿੱਤੇ ਹੋਏ ਸੀ।
ਜਿਹੜੀ ਡਬਲ ਕੀਤੀ ਗਈ ਇੱਥੇ ਤਾਂ ਅੱਡੇ ਲੱਗੇ ਚਾਹਾਂ ਦੇ ਜਿਹੜੀਆਂ।
ਚਾਹਾਂ ਦੇ ਭਾਈ ਸਾਹਿਬ, ਇਹੀ ਤਾਂ ਹੈ ਨਾ, ਇਹ ਚੀਜ਼ਾਂ ਦੇਖੋ ਜੀ, ਅਗਰ ਐਡਮਿਨਿਸਟ੍ਰੇਸ਼ਨ ਪਲੱਸ ਪੁਲਿਸ ਦੋਨੇ ਕੰਬਾਈਨਡ ਵਰਕ ਕਰਨਗੀਆਂ ਨਾ, ਤਾਂ ਇਹ ਕੰਮ ਹੋ ਜਾਏਗਾ। ਮੈਂ ਸੇਵਾ ਲਈ ਹਾਜ਼ਰ ਹਾਂ, ਮੇਰੀ ਜਿੱਥੇ ਜ਼ਰੂਰਤ ਹੈ ਮੈਂ ਉੱਥੇ ਜਾਣ ਨੂੰ ਤਿਆਰ ਹਾਂ। ਹੁਣ ਮੈਂ ਲੋਕਲ ਤਾਂ ਜਾ ਸਕਦਾ। ਮੈਨੂੰ ਇੱਕ ਅਫਸਰ ਸਾਹਿਬਾਨ ਨੇ ਕਿਹਾ ਬਾਹਰੋਂ, ਕਹਿੰਦੇ ਜੀ ਤੁਸੀਂ ਆਉਂਦੇ ਕਿਉਂ ਨਹੀਂ? ਮੈਂ ਕਿਹਾ ਜੀ ਮੇਰਾ ਸ਼ਹਿਰ ਹੀ ਹਜੇ ਸਹੀ ਨਹੀਂ ਹੋਇਆ, ਮੈਂ ਬਾਹਰ ਆ ਕੇ ਕਿਵੇਂ ਕੀ ਕਰੂੰਗਾ? ਤੁਸੀਂ ਕੱਲ੍ਹ ਨੂੰ ਮੈਨੂੰ ਪੁੱਛ ਲਓ ਵੀ ਚੱਡਾ ਸਾਹਿਬ ਤੁਸੀਂ ਉਰੇ ਆਉਣ ਨੂੰ ਤਾਂ ਇੰਨਾ ਟਾਈਮ ਕਰ ਰਹੇ ਹੋ, ਤੁਹਾਡੇ ਸ਼ਹਿਰ 'ਚ ਤੁਸੀਂ ਕੀ ਕੀਤਾ? ਪਰ ਮੇਰੇ ਸ਼ਹਿਰ ਦੇ ਵਿੱਚ ਵੀ ਜਿਹੜੀ ਹੈਗੀ ਹੈ ਪਹਿਲੀ ਜ਼ਰੂਰਤ ਹੈ। ਅਗਰ ਮੇਰਾ ਅੱਜ ਸ਼ਹਿਰ ਸੁਧਰਦਾ ਹੈ, ਮੇਰਾ ਸ਼ਹਿਰ ਸਾਫ਼ ਸੁਥਰਾ ਹੁੰਦਾ ਹੈ, ਇਹਨਾਂ ਚੀਜ਼ਾਂ ਤੋਂ ਮੁਕਤ ਹੁੰਦਾ ਟਰੈਫਿਕ ਤੋਂ, ਠੀਕ ਹੈ ਜਿਹੜੀ, ਔਰ ਨੇਚਰਲੀ ਮੈਂ ਬਾਹਰ ਜਾਵਾਂਗਾ, ਕਿਸੇ ਹੋਰ ਸਟੇਟ 'ਚ ਵੀ ਜਾਵਾਂਗਾ ਜਾਂ ਹੋਰ ਜ਼ਿਲ੍ਹੇ 'ਚ ਵੀ ਜਾਵਾਂਗਾ, ਤਾਂ ਮੈਨੂੰ ਖੁਸ਼ੀ ਹੋਊਗੀ। ਜਦ ਮੈਂ ਆਪਣਾ ਘਰ ਹੀ ਨਹੀਂ ਸਵਾਰ ਸਕਿਆ, ਮੈਂ ਬਾਹਰ ਕਿੱਥੇ ਸਵਾਰੂੰਗਾ ਭਾਈ ਸਾਹਿਬ?
ਜੇਕਰ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਦੁਬਾਰਾ ਇੱਥੇ ਵਧੀਆ ਬਣਾ ਦਿੱਤਾ ਗਿਆ, ਲੇਕਿਨ ਜੇਕਰ ਬੱਸ ਸਟੈਂਡ ਜੇ ਕਿਤੇ ਹੋਰ ਪਾਸੇ ਬਾਹਰਲੇ ਆਊਟਰ ਏਰੀਏ ਭੇਜ ਦਿੱਤਾ ਜਾਵੇ ਤਾਂ ਲੱਗਦਾ ਹੈਗਾ ਕਿ ਟਰੈਫਿਕ ਦਾ ਵੱਡਾ ਹੱਲ ਹੋ ਸਕਦਾ ਹੈ।
ਸਰ ਜੀ, ਜਿੱਥੇ ਜਿੱਦਾਂ ਮਰਜ਼ੀ ਬਣੇ ਜਾਓ, ਜਿੰਨੀਆਂ ਮਰਜ਼ੀ ਸੜਕਾਂ ਬਣਾਈ ਜਾਓ ਤੁਸੀਂ, ਜਿੰਨੇ ਮਰਜ਼ੀ ਹਾਈਵੇ, ਜਦ ਤੱਕ ਸਾਨੂੰ ਚੱਲਣ ਅਤੇ ਚਲਾਉਣ ਦੀ ਜਾਂਚ ਨਹੀਂ ਆਉਂਦੀ ਔਰ ਸਾਨੂੰ ਕੋਈ ਸਿਖਾਉਂਦਾ ਨਹੀਂ, ਕਿਉਂਕਿ ਅਸੀਂ ਸਿੱਖਣ ਵਾਲੇ, ਅਸੀਂ ਸਿੱਖਦੇ ਨਹੀਂ ਨਾ। ਸਭ ਤੋਂ ਵੱਡਾ ਡਿਪਾਰਟਮੈਂਟ
ਜਿਸ ਤਰ੍ਹਾਂ ਚੰਡੀਗੜ੍ਹ 'ਚ ਸਿਖਾਇਆ ਜਾਂਦਾ ਹੈ।
ਭਾਈ ਸਾਹਿਬ, ਬਿਲਕੁਲ ਉੱਥੇ ਕਾਉਂਸਲਿੰਗ ਹੁੰਦੀ ਹੈ ਜੀ। ਮੇਰੇ ਕੁਛ ਉੱਥੇ ਅਫਸਰਾਂ ਨਾਲ ਗੱਲ ਹੁੰਦੀ ਹੈ ਤਾਂ ਉਹ ਬਕਾਇਦਾ ਬੜੇ ਤਰੀਕੇ ਨਾਲ ਖੜ੍ਹਾਉਂਦੇ ਨੇ ਉਹਨਾਂ ਨੂੰ, ਖੜ੍ਹਾ ਕੇ ਉਹਨਾਂ ਨੂੰ ਪੂਰਾ ਗਾਈਡ ਕਰਦੇ ਨੇ ਵੀ ਇਹ ਚੀਜ਼ ਆ ਰਾਜੇ ਇੱਦਾਂ, ਇਹ ਇੱਦਾਂ, ਫਿਰ ਉਹਦਾ ਚਲਾਨ ਕਰਦੇ ਨੇ ਕੇਸ। ਉਹਨੂੰ ਕਹਿੰਦੇ ਚਲਾਨ ਦੀ ਨਹੀਂ ਜ਼ਰੂਰਤ ਹੁੰਦੀ, ਅਸੀਂ ਚਲਾਨ ਨਹੀਂ ਕਰਦੇ। ਉਹਨੂੰ ਵਾਰਨਿੰਗ ਹੈ, ਸੋ ਬੰਦਾ ਰਿਅਲਾਈਜ਼ ਕਰ ਲੈਂਦਾ ਵੀ ਹਾਂਜੀ ਮੇਰੀ ਗਲਤੀ ਹੈ, ਫਿਰ ਉਹਨੂੰ ਇੱਕ ਮੌਕਾ ਦਿੱਤਾ ਜਾਂਦਾ। ਤੁਸੀਂ ਰਿਅਲਾਈਜ਼ ਨਹੀਂ ਕਰਦੇ, ਕਿਸੇ ਨੂੰ ਰਿਅਲਾਈਜ਼ ਤਾਂ ਕਰਾਓ ਨਾ ਵੀ ਯਾਰ ਤੁਸੀਂ ਗਲਤ ਕਰ ਰਹੇ ਹੋ।
ਚੱਡਾ ਸਾਹਿਬ, ਆਪਾਂ ਅਕਸਰ ਦੇਖਦੇ ਹਾਂ ਕਿ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਕਿਸੇ ਨਾ ਕਿਸੇ MLA ਦਾ, ਕਿਸੇ ਨਾ ਕਿਸੇ ਪ੍ਰਧਾਨ ਦਾ ਮੁੰਡਾ ਵੀ ਜਦੋਂ ਕੋਈ ਪੁਲਿਸ ਅਧਿਕਾਰੀ ਉਹਨਾਂ ਦਾ ਚਲਾਨ ਕੱਟਣ ਲੱਗਦਾ ਜਾਂ ਉਹਨੂੰ ਸਮਝਾਉਣ ਲੱਗਦਾ ਤਾਂ ਉਹ ਵੀ ਉਹਦੇ ਨਾਲ ਔਖਾ ਹੋ ਜਾਂਦਾ ਜੀ।
ਮੈਂ ਕਿਹਾ ਸਾਹਿਬ, ਇਹ ਚੀਜ਼ ਮੈਂ ਫੇਸ ਕੀਤੀ ਹੈ। ਮੈਂ ਇੱਕ ਵਾਰ ਅਫਸਰ ਸਾਹਿਬਾਨ ਨਾਲ ਖੜ੍ਹਾ ਸੀਗਾ ਮਾਰਕੀਟ ਦੇ ਅੰਦਰ ਚੈਕਿੰਗ 'ਚ, ਤਾਂ ਇੱਕ ਲੜਕਾ ਆਇਆ, ਉਹਨੇ ਸਕੂਟਰ 'ਤੇ ਸੀਗਾ ਔਰ ਅੰਡਰ ਏਜ ਸੀਗਾ। ਸਕੂਟਰ ਵੀ ਉਹਦਾ ਜੇ ਤੁਸੀਂ ਕਹੋ ਵੀ ਮੈਂ ਕਹਿੰਦਾ ਜੀ ਸੜਕ 'ਤੇ ਚੱਲਣ ਯੋਗ ਸੀ ਹੀ ਨਹੀਂ। ਮੈਂ ਸਕੂਟਰ, ਕਾਰ, ਗੱਡੀ ਜੋ ਵੀ ਹੈ ਜੀ, ਮੈਂ ਇਹਨੂੰ ਅਸਲਾ ਮੰਨਦਾ, ਮੈਂ ਇਹਨਾਂ ਨੂੰ ਵਾਹਨ ਨਹੀਂ ਮੰਨਦਾ। ਇਹ ਬੰਦਾ ਮਾਰਨ ਨੂੰ ਮਿੰਟ ਲਾਉਂਦੇ ਨੇ। ਅਗਰ ਤੁਸੀਂ ਇਹਦੀ ਪ੍ਰੋਪਰ ਤਰੀਕੇ ਨਾਲ ਡਾਕੂਮੈਂਟੇਸ਼ਨ ਔਰ ਤਰੀਕੇ ਨਾਲ ਇਹਦੀ ਚਲਾਈ ਸਿਖਾਈ ਨਹੀਂ ਲਿੱਤੀ ਤਾਂ ਤੁਸੀਂ ਸਮਝ ਲਓ ਹਥਿਆਰ ਚਲਾ ਰਹੇ ਹੋ ਇਨਲੀਗਲ। ਔਰ ਭਾਈ ਸਾਹਿਬ, ਉਹਨਾਂ ਨੇ ਚਲਾਨ ਕੱਟਿਆ ਉਹਦਾ, ਦੇਖਿਆ ਕਾਗਜ਼ ਹੈ ਨਹੀਂ, ਇਹ ਹੈ ਨਹੀਂ। ਉਹਨਾਂ ਨੇ ਕੀ ਕੀਤਾ ਜੀ, ਇੱਕ ਚਲਾਨ ਕੱਟਤਾ ਹੈਲਮਟ ਦਾ। ਭਾਈ ਸਾਹਿਬ, ਉਹਨੇ ਫੋਨ ਲਾ ਲਿਆ ਪਿਓ ਨੂੰ, ਪਿਓ ਨਾਲ ਗੱਲ ਕਰਾ ਰਿਹਾ ਉਹਨੇ ਅਫਸਰਾਂ ਦੀ। ਮੈਂ ਕਿਹਾ ਯਾਰ, ਮੈਂ ਚੁੱਪ ਰਿਹਾ, ਮੈਂ ਕੀ ਕਹਾਂ ਵੀ ਦੱਸ। ਪਹਿਲੀ ਗੱਲ ਤਾਂ ਉਹਦਾ ਪ੍ਰੋਪਰ ਤਰੀਕਾ ਬਣਦਾ ਸੀ ਉਹਦੇ ਪਿਓ ਨੂੰ ਬੁਲਾ ਵੀ ਭਾਈ ਇਹ ਇਨਲੀਗਲ ਹੈ, ਤੂੰ ਇਹਨੂੰ ਚਲਾ ਨਹੀਂ ਸਕਦਾ, ਔਰ ਖਾਸ ਤੌਰ 'ਤੇ ਜੋ ਵਹੀਕਲ ਵੀ ਇਨਲੀਗਲ ਹੈ, ਕੱਲ੍ਹ ਨੂੰ ਖੁਦਾ ਨਾ ਖਾਸਤਾ ਉਹਦੇ ਨਾਲ ਕਿਸੇ ਦੀ ਦੁਰਘਟਨਾ ਹੋ ਜਾਂਦੀ ਭਾਈ ਸਾਹਿਬ, ਔਰ ਜਿਹੜਾ ਬੰਦਾ ਮਰਦਾ ਉਹਨੂੰ ਕੋਈ ਕਲੇਮ ਨਹੀਂ ਮਿਲਣਾ ਸੀ ਇੰਸ਼ੋਰੈਂਸ ਕੰਪਨੀ ਤੋਂ, ਕਿਉਂਕਿ ਨਾ ਹੀ ਉਹਦਾ ਕੋਈ ਡਾਕੂਮੈਂਟ ਪੂਰਾ ਸੀਗਾ, ਨਾ ਹੀ ਉਹ ਲੀਗਲ ਸੀ ਚਲਾਉਣ ਵਾਲਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਭਾਈ ਸਾਹਿਬ, ਅਗਰ ਕਰੋੜਾਂ ਕੇਸ ਜਿਹੜੇ ਕੋਰਟ ਦੇ ਅੰਦਰ ਨੇ ਨਾ, ਉਹ ਆਹ ਮਸਲਿਆਂ ਨੂੰ ਲੈ ਕੇ ਨੇ।
ਯਾਨੀ ਕਿ ਪਬਲਿਕ ਨੂੰ ਤੇ ਪ੍ਰਸ਼ਾਸਨ ਨੂੰ ਵੀ ਇੱਕ ਦੂਜੇ ਦਾ ਸਾਥ ਦੇਣਾ ਪਵੇਗਾ।
ਬਿਲਕੁਲ ਦੇਣਾ ਜੀ, ਪਬਲਿਕ ਨੂੰ ਪਹਿਲਾਂ ਦੇਣਾ ਚਾਹੀਦਾ ਜੀ। ਪ੍ਰਸ਼ਾਸਨ ਦੇ ਕੁਛ ਕੁ ਅਧਿਕਾਰੀ ਨੇ, ਪਬਲਿਕ ਇੰਨੀ ਹੈ, ਪਬਲਿਕ ਦੀ ਪ੍ਰਾਇਓਰਿਟੀ ਬਣਦੀ ਹੈ, ਇਹ ਬੇਸਿਕ ਨੌਲੇਜ ਹੈ ਇਹ ਵੀ ਤੁਸੀਂ ਇਸ ਤਰੀਕੇ ਨਾਲ ਚੱਲੋ। ਇਹ ਥੋੜ੍ਹੀ ਹੈ ਵੀ ਤੁਹਾਡੀ ਐਡੀ ਵੱਡੀ ਦੁਕਾਨ ਹੈ, ਕਰੋੜਾਪਤੀ ਤੁਸੀਂ ਹੈਗੇ ਹੋ, ਪਰ ਬਾਹਰ ਫੇਰ ਵੀ ਤੁਸੀਂ ਸੜਕ ਰੋਕ ਰੱਖੀ ਹੈ।
ਜੀ, ਇਹ ਸਨ ਸਾਡੇ ਨਾਲ ਸੁਰਿੰਦਰ ਚੱਡਾ ਜੀ, ਜਿਨ੍ਹਾਂ ਨੇ ਕਿ ਆਪਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਅਤੇ ਵੱਡੇ ਵੱਡੇ ਅਫਸਰਾਂ ਨੂੰ ਵੀ ਇਹਨਾਂ ਦੇ ਫੋਨ ਆਉਂਦੇ ਨੇ ਕਿ ਸਾਡੇ ਸ਼ਹਿਰ ਦੇ ਵਿੱਚ ਆ ਕੇ ਸਾਡੀ ਹੈਲਪ ਕੀਤੀ ਜਾਵੇ, ਲੇਕਿਨ ਇਹਨਾਂ ਦਾ ਕਹਿਣਾ ਗਾ ਕਿ ਜਦ ਤੱਕ ਅਸੀਂ ਆਪਣਾ ਘਰ ਜਾਂ ਆਪਣਾ ਸ਼ਹਿਰ ਨਹੀਂ ਸਵਾਰ ਸਕਦੇ, ਉਨਾ ਚਿਰ ਅੱਗੇ ਨਹੀਂ ਜਾ ਸਕਦੇ। ਅਤੇ ਲੋਕਾਂ ਨੂੰ ਵੀ ਇਹਨਾਂ ਨੇ ਇੱਕ ਬਹੁਤ ਵੱਡੀ ਜੋ ਹੈ ਬੇਨਤੀ ਕੀਤੀ ਹੈ ਕਿ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ। ਜਦੋਂ ਕੋਈ ਕਿਤੇ ਬੈਨਰ ਲੱਗਾ ਹੁੰਦਾ ਗਾ ਜਾਂ ਉਸ ਨੂੰ ਕਿਸ ਤਰ੍ਹਾਂ, ਜੋ ਤੁਹਾਡਾ ਵਾਹਨ ਹੈ ਉਸ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਉਸ ਨੂੰ ਜੋ ਹੈ ਰੂਲ ਮੁਤਾਬਕ ਚਲਾਇਆ ਜਾਵੇ ਤਾਂ ਵੱਡੀਆਂ ਵੱਡੀਆਂ ਜੋ ਦੁਰਘਟਨਾਵਾਂ ਹੁੰਦੀਆਂ ਨੇ ਉਹ ਨਹੀਂ ਹੋਣਗੀਆਂ। ਸੰਗਰੂਰ ਤੋਂ ਗੁਰਵਿੰਦਰ ਸਿੰਘ, BGC news.